ਦਿੱਲੀ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਉੱਥੇ ਬੰਬ ਧਮਾਕਾ ਹੋਇਆ ਜਿਹਦੇ ਵਿੱਚ 10 ਲੋਕਾਂ ਦੀ ਜਾਨ ਚਲੀ ਗਈ ਹੈ ਤੇ 20 ਲੋਕ ਜ਼ਖਮੀ ਹੋ ਗਏ, ਉਹਨਾਂ ਨੂੰ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਹੈ। ਇਹ ਬੰਬ ਧਮਾਕਾ ਇੱਕ ਕਾਰ ਦੇ ਵਿੱਚ ਹੋਇਆ, ਕਾਰ ਪਾਰਕਿੰਗ ਦੇ ਵਿੱਚ ਲੱਗੀ ਸੀ, ਜਿਹਦੇ ਨਾਲ ਬੰਬ ਧਮਾਕਾ ਇੰਨਾ ਖਤਰਨਾਕ ਸੀਗਾ ਕਿ ਆਲੇ ਦੁਆਲੇ ਦੇ ਗੱਡੀਆਂ ਨੂੰ ਵੀ ਅੱਗ ਲੱਗ ਗਈ ਆ ਤੇ ਜਿਹੜੀਆਂ ਨਾਲ ਦੀਆਂ ਬਿਲਡਿੰਗਾਂ ਸੀ, ਘਰ ਸੀਗੇ, ਲੋਕਾਂ ਦੀ ਦੁਕਾਨਾਂ ਸੀ, ਉਹਨਾਂ ਦੇ ਸ਼ੀਸ਼ੇ ਤੱਕ ਫੁੱਟ ਗਏ ਆ। ਇਹਦੇ ਬਾਰੇ ਕੁਛ ਨੇ ਵੀ ਅਜੇ ਤੱਕ ਜ਼ਿੰਮੇਵਾਰੀ ਨਹੀਂ ਲਿੱਤੀ, ਇਹਦੇ ਪਿੱਛੇ ਕੁਛ ਵੀ ਪਤਾ ਨਹੀਂ ਲੱਗ ਸਕਿਆ ਕਾਰਨ ਕੀ ਸੀ। ਕਿਸੇ ਨੇ ਇਸ ਦੀ ਕੋਈ ਜ਼ਿੰਮੇਵਾਰੀ ਨਹੀਂ ਲਈ, ਕੋਈ ਤਾਕਤ ਦਾ ਪਤਾ ਨਹੀਂ ਲੱਗ ਸਕਿਆ ਕਿਹੜੀ ਤਾਕਤ ਇਹਦੇ ਪਿੱਛੇ ਆ। ਤੇ ਲੋਕ ਉਹ ਜਿਹੜੇ 10 ਲੋਕ ਮਰੇ ਨੇ, ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਹੋਰ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਜਿਹੜੇ ਵਿਚਾਰੇ ਹਸਪੀਟਲ ਦੇ ਵਿੱਚ ਨੇ। ਤੇ ਇਹ ਦਿੱਲੀ ਲਾਲ ਕਿਲੇ ਦੇ ਕੋਲ ਜਿਹੜਾ ਮੈਟਰੋ ਸਟੇਸ਼ਨ ਆ, ਉਹਦੇ ਗੇਟ ਨੰਬਰ 1 ਦੇ ਤੇ ਕਾਰ ਪਾਰਕ ਹੋਈ ਸੀਗੀ, ਜਿਹਦੇ ਵਿੱਚ ਇਹ ਬੰਬ ਧਮਾਕਾ ਹੋਇਆ। ਪਤਾ ਨਹੀਂ ਲੱਗਦਾ ਇਦਾਂ ਦੇ ਬੰਬ ਧਮਾਕੇ ਕਦੋਂ ਤੱਕ ਰੁਕਣਗੇ, ਕਦੋਂ ਲੋਕ ਆਪਣੇ ਆਪ ਨੂੰ ਸੇਫ ਮਹਿਸੂਸ ਕਰਨਗੇ। ਇਸ ਟਾਈਮ ਦੇ ਉੱਤੇ ਪੂਰਾ ਦਿੱਲੀ ਹਾਈ ਅਲਰਟ ਦੇ ਉੱਤੇ ਆ ਔਰ ਪੂਰਾ ਦਿੱਲੀ ਦੇ ਵਿੱਚ ਇਹ ਖਤਰੇ ਦਾ ਮਾਹੌਲ ਬਣ ਗਿਆ ਕਿ ਇਸ ਤਰ੍ਹਾਂ ਦੇ ਬੰਬ ਧਮਾਕੇ ਹੋਰ ਪਤਾ ਨਹੀਂ ਕਿੰਨੀ ਜਗ੍ਹਾ ਦੇ ਉੱਪਰ ਪਲਾਨ ਕੀਤੇ ਹੋਏ ਨੇ, ਪਰ ਅਜੇ ਤੱਕ ਇਹਦੇ ਬਾਰੇ ਕਿਸੇ ਨੇ ਕੋਈ ਪੁਸ਼ਟੀ ਨਹੀਂ ਕੀਤੀ, ਕੀ ਵਜ੍ਹਾ ਸੀ, ਕਿਉਂ ਹੋਇਆ, ਕਿਹਨੇ ਰੱਖਿਆ ਸੀਗਾ, ਅਜੇ ਕੁਝ ਵੀ ਨਹੀਂ ਪਤਾ। ਨਾ ਹੀ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਗਰੋਹ ਨੇ ਇਹਦੀ ਜ਼ਿੰਮੇਵਾਰੀ ਲਿੱਤੀ ਆ। ਬਸ ਅਰਦਾਸ ਕਰਦੇ ਆ ਕਿ ਰੱਬਾ ਇਦਾਂ ਦੇ ਹੋਰ ਵੀ ਕੁਝ ਵੀ ਨਾ ਹੋਵੇ ਇਦਾਂ ਦਾ, ਔਰ ਜਿਨ੍ਹਾਂ ਦੀ ਜਾਨ ਚਲੇ ਗਈ ਆ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ। ਔਰ ਪਤਾ ਨਹੀਂ ਕਿਉਂ ਜਦੋਂ ਕੋਈ ਵੀ ਇਲੈਕਸ਼ਨਾਂ ਇਦਾਂ ਆਉਂਦੀਆਂ ਕਿ ਉਹਨਾਂ ਦੇ ਦਿਨਾਂ ਦੇ ਵਿੱਚ ਇਹ ਸਭ ਚੀਜ਼ਾਂ ਹੋਣ ਲੱਗ ਜਾਂਦੀਆਂ, ਕਿਉਂ ਉਹ ਮਾਸੂਮ ਲੋਕ ਆਪਣੀ ਜਾਨ ਖੋ ਬਹਿੰਦੇ ਨੇ ਜਿਨ੍ਹਾਂ ਦਾ ਇਹਨਾਂ ਦੇ ਵਿੱਚ ਕੋਈ ਵੀ ਕਸੂਰ ਨਹੀਂ ਹੁੰਦਾ। ਪਰ ਇਹ ਬਹੁਤ ਹੀ ਵੱਡੀ ਖਬਰ ਆ ਜਿਹਦੇ ਨਾਲ ਪੂਰਾ ਹਿੰਦੁਸਤਾਨ, ਪੂਰਾ ਇੰਡੀਆ ਹਿੱਲ ਗਿਆ। ਇਹ ਇੰਨਾ ਭਿਆਨਕ ਹਾਦਸਾ ਹੋਇਆ ਜੋ ਕਿ ਕਦੇ ਵੀ ਨਹੀਂ ਹੋਣਾ ਚਾਹੀਦਾ। ਇੰਡੀਆ ਕਿਉਂ, ਕਿਸੇ ਵੀ ਦੇਸ਼ ਦੇ ਵਿੱਚ ਨਹੀਂ ਹੋਣਾ ਚਾਹੀਦਾ। ਕਿਸੇ ਨੂੰ ਵੀ ਆਪਣੀ ਜਾਨ ਤੋਂ ਬਿਨਾਂ ਕੋਈ ਗੁਨਾਹ ਕੀਤੇ ਅਣਚਾਹੀ ਮੌਤ ਨਹੀਂ ਮਿਲਣੀ ਚਾਹੀਦੀ ਜਿਹੜੀ ਇੰਨੀ ਭਿਆਨਕ ਹੋਵੇ। ਅਸੀਂ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਰੱਬਾ ਕੁਝ ਵੀ ਇਦਾਂ ਦਾ ਨਾ ਹੋਵੇ। ਬਾਕੀ ਜੋ ਵੀ ਇਹਦੇ ਬਾਰੇ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।